ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਤੁਹਾਡਾ ਅੱਜ ਦੀ ਇੱਕ ਨਵੀਂ ਵੀਡੀਓ 'ਚ। ਤੇ ਮੈਂ ਖੜਾ ਆ ਇਸ ਟਾਈਮ ਨਕੋਦਰ ਤੋਂ ਕਪੂਰਥਲਾ ਮੇਨ ਰੋਡ, ਜਿਹੜਾ ਆ ਸੜਕ ਤੁਸੀਂ ਦੇਖ ਰਹੇ ਹੋ ਬੈਕ ਸਾਈਡ ਤੇ, ਇੱਥੋਂ ਇੱਕ ਪਿੰਡ ਜਾਂਦਾ ਘੁਆਲਾ, ਜੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੀਂ ਪਾਤਸ਼ਾਹੀ ਦੀ ਚੰਨ ਛੋਹ ਪ੍ਰਾਪਤ ਧਰਤੀ ਆ। ਸੋ ਅੱਜ ਤੁਹਾਨੂੰ ਆਪਾਂ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ। ਆ ਜਾਂਦੀ ਆ ਪੁਲੀ ਜੀ, ਪੁਲੀ ਦੇ ਨਾਲ ਜਾਂਦੀ ਆ ਸੜਕ, ਇਹ ਸੜਕ ਸਿੱਧਾ ਹੀ ਉਸ ਗੁਰਦੁਆਰਾ ਸਾਹਿਬ ਨੂੰ ਜਾਂਦੀ ਆ। ਤੇ ਚੱਲਾਂਗੇ ਨਾਲ ਤੁਹਾਨੂੰ ਅੱਜ ਆਪਾਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ ਛੇਵੀਂ ਪਾਤਸ਼ਾਹੀ। ਇੱਕ ਨਾ ਮੈਂ ਚੀਜ਼ ਦੇਖ ਰਿਹਾ ਸੀਗਾ ਤੇ ਆਹ ਜਿਹੜੀਆਂ ਨਹਿਰਾਂ ਨਾ ਦੇਖੋ ਦੋਸਤੋ, ਆਹ ਨਹਿਰ ਹੁਣ ਇਹਨਾਂ ਨੇ ਕਰਤੀਆਂ ਪੱਕੀਆਂ, ਪਰ ਪੱਕੀਆਂ ਦੇ ਨਾਲ ਨਾਲ ਨਾ ਇਹਨਾਂ ਨੇ ਬਹੁਤ ਛੋਟੀਆਂ ਵੀ ਕਰ ਦਿੱਤੀਆਂ ਇਹ ਨਹਿਰਾਂ। ਤੁਸੀਂ ਦੇਖ ਲਓ ਅੱਗੇ ਪਹਿਲਾਂ ਜਿਹੜੀ ਥੱਲੇ ਨਹਿਰ ਆ ਨਾ, ਹੁਣ ਤਾਂ ਇਹਨਾਂ ਨੇ ਤਿਕੋਣੀ ਕਰਤੀ, ਪਹਿਲਾਂ ਇੰਨੀ ਚਾਰ ਫੁੱਟ ਚੌੜੀ ਹੁੰਦੀ ਸੀ ਨਹਿਰ ਤੇ ਹੁਣ ਸਿਰਫ ਇੱਕ ਤਿਕੋਣੀ ਕਰ ਦਿੱਤੀ ਆ। ਸੋ ਇਹ ਪਿੱਛੇ ਜਿਹੇ ਮੁੱਦਾ ਵੀ ਉੱਠਿਆ ਸੀਗਾ, ਲੋਕਾਂ ਨੇ ਬਹੁਤ ਚੱਕਿਆ ਸੀਗਾ, ਪਰ ਤੁਸੀਂ ਆਹ ਹਾਲ ਦੇਖ ਲਓ ਨਹਿਰਾਂ ਦਾ। ਪੱਕੀਆਂ ਜ਼ਰੂਰ ਕੀਤੀਆਂ ਪਰ ਇੱਥੇ ਕੋਈ ਕੋਈ ਕੇਅਰ ਨਹੀਂ, ਕੋਈ ਕੁਛ ਨਹੀਂ। ਬਹੁਤ ਸਰਕਾਰਾਂ ਬਹੁਤ ਜਗ੍ਹਾ ਘੇਰੀ ਜਾਂਦੀਆਂ ਇਸ ਹਿਸਾਬ ਨਾਲ ਤਾਂ। ਬਾਕੀ ਇਹ ਆਪਣਾ ਕੋਈ ਮੁੱਦਾ ਨਹੀਂ ਹੈਗਾ, ਤਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ। ਪਰ ਇਹ ਚੀਜ਼ਾਂ ਦੇਖ ਕੇ ਨਾ ਮਨ ਖਰਾਬ ਹੁੰਦਾ ਯਾਰ, ਸਰਕਾਰਾਂ ਸਹੀ ਨਹੀਂ ਕਰਦੀਆਂ ਹਨਾ। ਤੇ ਚਲੋ ਆਪਾਂ ਚੱਲਦੇ ਹਾਂ ਅੱਗੇ, ਵੀਡੀਓ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਇਹ ਛੇਵੀਂ ਪਾਤਸ਼ਾਹੀ ਹਰਗੋਬਿੰਦ ਸਾਹਿਬ ਜੀ ਦੇ। ਆਹ ਨਾਲ ਨਾਲ ਜਾਂਦੀ ਆ ਨਹਿਰ ਤੇ ਆਹ ਜਿਹੜਾ ਰਸਤਾ ਸਿੱਧਾ ਹੀ ਅਠੌਲੇ ਘੁਆਲੇ ਪਿੰਡ ਨੂੰ ਜਾਂਦਾ ਆ। ਦੋ ਪਿੰਡ ਨਾਲ ਇਕੱਠੇ ਇਕੱਠੇ ਹੀ ਆ, ਘੁਆਲਾ ਤੇ ਅਠੌਲਾ। ਤੇ ਆਪਾਂ ਜਾਣਾ ਆ ਜੀ ਘੁਆਲੇ, ਇਹ ਗੁਰਦੁਆਰਾ ਪਾਤਸ਼ਾਹੀ ਛੇਵੀਂ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ। ਤੇ ਹੁਣ ਤੁਸੀਂ ਆਹ ਰੋਡ ਦੇਖਦੇ ਹੋਣੇ ਆ, ਰੋਡ ਬੜਾ ਖਰਾਬ ਆ ਹਨਾ। ਸੋ ਮੈਂ ਦੱਸਣਾ ਚਾਹੁੰਦਾ ਆਪਣੇ ਪਿੰਡਾਂ ਵਾਲੇ ਰੋਡ ਜ਼ਿਆਦਾਤਰ ਇੱਦਾਂ ਦੇ ਹੁੰਦੇ ਆ, ਕਿਉਂਕਿ ਇਹਨਾਂ ਨੂੰ ਇਹਨਾਂ ਦੀ ਪੁੱਛ ਗਿੱਛ ਬਹੁਤ ਘੱਟ ਹੁੰਦੀ ਆ, ਇਸ ਕਰਕੇ ਪਿੰਡਾਂ ਵਾਲੇ ਰੋਡ ਇੱਦਾਂ ਦੇ ਹੀ ਹੁੰਦੇ ਆ। ਆਪਾਂ ਲੋਕ ਨਾ ਇੱਦਾਂ ਦੀਆਂ ਵੀਡੀਓ ਲਟਰਾਂ ਪਟਰਾਂ ਵਾਲੀਆਂ ਬਹੁਤ ਸ਼ੇਅਰ ਕਰਦੇ ਆ। ਸੋ ਇਤਿਹਾਸਿਕ ਗੁਰਦੁਆਰਾ ਸਾਹਿਬ ਜਾਂ ਇਤਿਹਾਸਿਕ ਸਥਾਨ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਯਾਰ ਇਹ ਆਪਣਾ ਇਤਿਹਾਸ ਸਾਰਿਆਂ ਨੂੰ ਪਤਾ ਲੱਗ ਸਕੇ ਹਨਾ। ਹੁਣ ਮੈਨੂੰ ਲੱਗਦਾ ਸੌ ਚੋਂ ਨੱਬੇ ਪਰਸੈਂਟ ਲੋਕਾਂ ਨੂੰ ਇਸ ਗੁਰਦੁਆਰਾ ਸਾਹਿਬ ਦਾ, ਪਿੰਡ ਘੁਆਲੇ ਜਿਹੜੀ ਛੇਵੀਂ ਪਾਤਸ਼ਾਹੀ ਸਾਹਿਬ ਦਾ ਗੁਰਦੁਆਰਾ ਆ, ਲੋਕਾਂ ਨੂੰ ਪਤਾ ਹੀ ਨਹੀਂ ਹੋਣਾ ਕਿ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਪਿੰਡ 'ਚ ਆਏ ਸਨ। ਸੋ ਇਸ ਕਰਕੇ ਮੇਰਾ ਇੱਕ ਮੋਟਿਵ ਸੀਗਾ ਵੀ ਆਪਾਂ ਜਿਹੜੇ ਇਤਿਹਾਸਿਕ ਗੁਰਦੁਆਰਾ ਸਾਹਿਬ ਆ ਜਾਂ ਇਤਿਹਾਸਿਕ ਸਥਾਨ ਆ ਆਪਣੇ ਪੰਜਾਬ 'ਚ, ਉਹਨਾਂ 'ਤੇ ਹੀ ਵੀਡੀਓ ਬਣਾਉਣੀ ਆ। ਨਹੀਂ ਤੇ ਤੁਹਾਨੂੰ ਪਤਾ ਅੱਜ ਕੱਲ੍ਹ ਤਾਂ ਵਲੋਗ ਜਣਾ ਖਣਾ ਬਣਾਈ ਫਿਰੀ ਜਾਂਦਾ, ਘਰਦਿਆਂ ਵਿੱਚ ਵੜੀ ਜਾਂਦਾ। ਸੋ ਆਪਣਾ ਉਹ ਮੋਟਿਵ ਨਹੀਂ ਸੀਗਾ, ਆਪਣਾ ਮੋਟਿਵ ਇਹ ਆ ਵੀ ਆਪਾਂ ਇਤਿਹਾਸਿਕ ਗੁਰਦੁਆਰਾ ਸਾਹਿਬ ਤੇ ਇਤਿਹਾਸਿਕ ਸਥਾਨਾਂ ਦੀ ਵੀਡੀਓ ਬਣਾ ਕੇ ਲੋਕਾਂ ਤੱਕ ਪਹੁੰਚਦੀ ਕਰੀਏ, ਤਾਂ ਜੋ ਜੋ ਆਪਣਾ ਇਤਿਹਾਸ ਆ ਸਾਰਿਆਂ ਨੂੰ ਪਤਾ ਲੱਗ ਸਕੇ। ਲਓ ਦਰਸ਼ਕੋ, ਆਪਾਂ ਪਹੁੰਚ ਗਏ ਇਸ ਟਾਈਮ ਗੁਰਦੁਆਰਾ ਸਾਹਿਬ ਦੇ ਬਾਹਰ। ਆਹ ਜਿਹੜਾ ਇਹ ਰੋਡ ਆ, ਇਹ ਸਿੱਧਾ ਨਹਿਰ ਦੇ ਨਾਲ ਨਾਲ ਆਉਂਦਾ ਆ ਤੇ ਰੋਡ ਦੇ ਉੱਤੇ ਹੀ, ਰਸਤੇ ਦੇ ਉੱਤੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਪਾਤਸ਼ਾਹੀ ਛੇਵੀਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਪਿੰਡ ਘੁਆਲਾ। ਤੇ ਆਹ ਲੱਗਾ ਹੋਇਆ ਇਤਿਹਾਸ ਇੱਥੇ, ਤੇ ਮੈਂ ਇਤਿਹਾਸ ਤੁਹਾਨੂੰ ਪੜ੍ਹਾ ਦਿੰਦਾ ਇੱਕ ਵਾਰੀ, ਤੁਸੀਂ ਇਹਨੂੰ ਪਾਉਸ ਕਰਕੇ ਜ਼ਰੂਰ ਪੜ੍ਹਿਓ। ਸੋਲਾਂ ਸੌ ਚੌਂਤੀ ਈਸਵੀ ਨੂੰ ਕਰਤਾਰਪੁਰ ਸਾਹਿਬ ਵਿਖੇ ਪੈਂਦੇ ਖਾਨ ਅਤੇ ਸ਼ਾਹੀ ਫੌਜਾਂ ਨਾਲ ਹੋਈ ਚੌਥੀ ਤੇ ਆਖਰੀ ਜੰਗ ਜਿੱਤਣ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਸੰਗਤਾਂ ਨੂੰ ਸੱਚ ਤੇ ਨਿਰਭੈਤਾ ਦਾ ਉਪਦੇਸ਼ ਦਿੱਤਾ। ਦਰਸ਼ਕ ਦੇਖੋ ਕਿੰਨਾ ਸੋਹਣਾ ਨਾ ਡਿਜ਼ਾਈਨ ਪਾਇਆ ਹੋਇਆ ਫੁੱਲ ਬੂਟਿਆਂ ਦੇ। ਇਹ ਆਪਣੇ ਆ ਗਿਆ ਮੇਨ ਗੇਟ ਜੀ ਗੁਰਦੁਆਰਾ ਸਾਹਿਬ ਦਾ।
ਸੋਲਾਂ ਸੌ ਚੌਂਤੀ ਈਸਵੀ ਨੂੰ ਕਰਤਾਰਪੁਰ ਸਾਹਿਬ ਵਿਖੇ ਪੈਂਦੇ ਖਾਂ ਤੇ ਮੁਗਲ ਫੌਜਾਂ ਨਾਲ ਹੋਈ ਚੌਥੀ ਜੰਗ ਜਿੱਤਣ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੰਗਤਾਂ ਨੂੰ ਸੱਚ ਅਤੇ ਨਿਰਭੈਤਾ ਦਾ ਉਪਦੇਸ਼ ਦਿੱਤਾ। ਕਾਲੇ ਸੰਘਿਆਂ ਆਦਿਕ ਪਿੰਡਾਂ ਦੀਆਂ ਸੰਗਤਾਂ ਦੀ ਬੇਨਤੀ ਤੇ ਗੁਰੂ ਸਾਹਿਬ ਜੀ ਨੇ ਕਰਤਾਰਪੁਰ ਤੋਂ ਪਿੰਡ ਕਾਲਾ ਸੰਘਿਆਂ ਆ ਕੇ ਸ਼ੇਰ ਦਾ ਸ਼ਿਕਾਰ ਕੀਤਾ। ਜਲੰਧਰ ਸ਼ਹਿਰ ਦੇ ਨਾਲ ਹੀ ਮੁਸਲਮਾਨ ਫਕੀਰ ਸ਼ੇਖ ਨੂੰ ਬਸਤੀ ਸ਼ੇਖ ਜਲੰਧਰ ਦਰਸ਼ਨ ਬਖਸ਼ ਕੇ ਦਸ ਕਿਲੋਮੀਟਰ ਦੂਰ ਪਿੰਡ ਘੁਆਲਾ ਦੇ ਬਾਹਰ-ਬਾਹਰ ਲੰਘ ਰਹੇ ਸਨ ਗੁਰੂ ਸਾਹਿਬ ਜੀ ਤੇ ਪਿੰਡ ਦੀ ਸੰਗਤ ਨੇ ਸਤਿਗੁਰੂ ਪਾਤਸ਼ਾਹ ਜੀ ਨੂੰ ਇੱਥੇ ਠਹਿਰਨ ਲਈ ਬੇਨਤੀ ਕੀਤੀ, ਜੋ ਕਿ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪ੍ਰਵਾਨ ਕੀਤੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਿੰਡ ਦੇ ਬਾਹਰ-ਬਾਹਰ ਢਾਬ, ਜਿਹਨੂੰ ਛੱਪੜ ਵੀ ਕਹਿ ਦਿੰਦੇ ਹਾਂ, ਦੇ ਕਿਨਾਰੇ ਦੱਖਣ ਵਾਲੇ ਪਾਸੇ ਡੇਰਾ ਕਰ ਲਿਆ। ਪਿੰਡ ਦੀ ਸੰਗਤ ਨੇ ਗੁਰੂ ਸਾਹਿਬ ਦੇ ਗੁਰਸਿੱਖਾਂ ਦੀ ਬੜੀ ਲਗਨ, ਚਾਅ ਤੇ ਤਨਦੇਹੀ ਨਾਲ ਸੇਵਾ ਕੀਤੀ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਸੰਗਤ ਦੀ ਲਗਨ ਅਤੇ ਚਾਅ ਦੇਖ ਕੇ ਬਹੁਤ ਪ੍ਰਸੰਨ ਹੋਏ ਅਤੇ ਸੰਗਤ ਨੂੰ ਵਾਹਿਗੁਰੂ ਨਾਮ ਨਾਲ ਜੋੜ ਕੇ ਲੋਕ ਪਰਲੋਕ ਦੇ ਸੁੱਖ ਬਖਸ਼ੇ।
ਆਪਣੇ ਛੇ ਗੁਰੂ ਸਾਹਿਬਾਨ ਦੇ ਨਾਮ, ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਜੀ ਵੀ, ਸਾਰੇ ਪੰਦਰਾਂ ਭਗਤ ਸਾਹਿਬਾਨ, ਤਿੰਨ ਗੁਰਸਿੱਖ ਸਾਹਿਬਾਨ ਜੀ, ਗਿਆਰਾਂ ਭੱਟ ਸਾਹਿਬ ਜੀ। ਵੈਸੇ ਇਹ ਸਾਰਾ ਇਤਿਹਾਸ ਜਿਵੇਂ ਤਾਂ ਲਿਖਿਆ ਹੋਇਆ ਨਾ, ਅਤੇ ਇਹ ਆਪਣੇ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਹੋਣਾ ਚਾਹੀਦਾ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਤਾਂ ਸਾਡੇ ਪੰਜ ਪਿਆਰਿਆਂ ਜਾਂ ਚਾਰ ਸਾਹਿਬਜ਼ਾਦਿਆਂ ਦੇ ਨਾਮਾਂ ਦਾ ਪਤਾ ਹੀ ਨਹੀਂ ਹੈ ਨਾ। ਸੋ ਉਹ ਕੀ ਇਤਿਹਾਸ ਜਾਣਨਗੇ? ਉਹਨਾਂ ਨੂੰ ਨਾ ਪਤਾ ਹੋਊਗਾ, ਉਹ ਪੁੱਛਣਗੇ ਸਾਨੂੰ, ਅਸੀਂ ਉਹਨਾਂ ਨੂੰ ਦੱਸਾਂਗੇ ਤਾਂ ਜਾਂ ਉਹ ਸਰਚ ਕਰਨਗੇ, ਕਿਉਂਕਿ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਦੌਰ ਆ, ਲੋਕ ਇੰਟਰਨੈਟ 'ਤੇ ਵੀ ਸਰਚ ਕਰ ਸਕਦੇ ਆ ਨਾ। ਸੋ ਇਹ ਚੀਜ਼ਾਂ ਆਪਣੇ ਹਰੇਕ ਗੁਰੂ ਘਰ ਵਿੱਚ ਹੋਣੀਆਂ ਚਾਹੀਦੀਆਂ, ਬਕਾਇਦਾ ਲੱਗੀਆਂ ਹੋਣੀਆਂ ਚਾਹੀਦੀਆਂ ਕਿ ਸਾਡੇ ਦਸ ਗੁਰੂਆਂ ਦੇ ਨਾਮ, ਸਾਡੇ ਚਾਰ ਸਾਹਿਬਜ਼ਾਦੇ, ਸਾਡੇ ਪੰਜ ਪਿਆਰ ਪਿਆਰੇ ਹੈ ਨਾ। ਸੋ ਬਹੁਤ ਸੋਹਣੀ ਚੀਜ਼, ਮੈਨੂੰ ਬਹੁਤ ਵਧੀਆ ਲੱਗਾ ਇਹ। ਸੋ ਇਹ ਸੀ ਦਰਸ਼ਕੋ ਗੁਰਦੁਆਰਾ ਪਾਤਸ਼ਾਹੀ ਛੇਵੀਂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਦਾ ਇਤਿਹਾਸ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਮਿਲਾਂਗੇ ਆਪਾਂ ਅ, ਅਗਲੀ ਇੱਕ ਨਵੀਂ ਵੀਡੀਓ 'ਚ ਨਵੇਂ ਵਿਸ਼ੇ ਦੇ ਨਾਲ, ਤੇ ਤਦ ਤੱਕ ਬਣੇ ਰਹੋ ਚੈਨਲ ਦੇ ਨਾਲ। ਧੰਨਵਾਦ।